ਵਿਧਵਾ ਤੋਂ ਇਹ ਇੱਕ ਚੀਜ਼ ਮੰਗਣਾ ਬਦਲ ਦੇਵੇਗਾ ਤੁਹਾਡਾ ਜੀਵਨ। ਦੋਸਤੋ, ਸਾਡੇ ਸਨਾਤਨ ਧਰਮ ਦੇ ਸ਼ਾਸਤਰਾਂ ਵਿੱਚ ਅਜਿਹੇ ਰਹੱਸ ਲੁਕੇ ਹੋਏ ਹਨ ਜੋ ਪੀੜ੍ਹੀਆਂ ਤੱਕ ਸਾਡੇ ਤੱਕ ਪੂਰੀ ਤਰ੍ਹਾਂ ਨਹੀਂ ਪਹੁੰਚ ਸਕੇ। ਕੁਝ ਗੱਲਾਂ ਅਜਿਹੀਆਂ ਹਨ ਜਿਨ੍ਹਾਂ ਨੂੰ ਜੇਕਰ ਸਹੀ ਸਮੇਂ ਅਤੇ ਸਹੀ ਢੰਗ ਨਾਲ ਸਮਝ ਲਿਆ ਜਾਵੇ ਤਾਂ ਇਨਸਾਨ ਦੀ ਕਿਸਮਤ ਪਲਟ ਸਕਦੀ ਹੈ। ਅੱਜ ਮੈਂ ਤੁਹਾਨੂੰ ਅਜਿਹਾ ਹੀ ਇੱਕ ਰਹੱਸ ਦੱਸਣ ਵਾਲਾ ਹਾਂ, ਇੱਕ ਅਜਿਹਾ ਗਿਆਨ ਜੋ ਤੁਹਾਡੇ ਜੀਵਨ ਤੋਂ ਗਰੀਬੀ ਅਤੇ ਦਰਿੱਦਰਤਾ ਨੂੰ ਹਮੇਸ਼ਾ ਲਈ ਮਿਟਾ ਸਕਦਾ ਹੈ। ਇਹ ਰਹੱਸ ਇੱਕ ਵਿਧਵਾ ਇਸਤਰੀ ਨਾਲ ਜੁੜਿਆ ਹੋਇਆ ਹੈ, ਉਹੀ ਇਸਤਰੀ ਜਿਸ ਨੂੰ ਸਮਾਜ ਅਕਸਰ ਦਇਆ ਜਾਂ ਨਜ਼ਰ ਅੰਦਾਜ਼ੀ ਦੀ ਨਜ਼ਰ ਨਾਲ ਦੇਖਦਾ ਹੈ। ਪਰ ਸਾਡੇ ਰਿਸ਼ੀ ਮੁਨੀ ਭਲੀ ਭਾਂਤ ਜਾਣਦੇ ਸਨ ਕਿ ਅਜਿਹੀ ਇਸਤਰੀ ਦੇ ਅੰਦਰ ਇੱਕ ਅਦਭੁਤ ਸ਼ਕਤੀ ਲੁਕੀ ਹੁੰਦੀ ਹੈ ਜੋ ਕਿਸੇ ਵਰਦਾਨ ਤੋਂ ਘੱਟ ਨਹੀਂ। ਅੱਜ ਮੈਂ ਤੁਹਾਨੂੰ ਦੱਸਾਂਗਾ ਕਿ ਕਿਸੇ ਵਿਧਵਾ ਇਸਤਰੀ ਤੋਂ ਬਿਨਾਂ ਉਸ ਨੂੰ ਦੱਸੇ ਚੁਪਕੇ ਨਾਲ ਕੇਵਲ ਇੱਕ ਛੋਟੀ ਜਿਹੀ ਚੀਜ਼ ਕਿਵੇਂ ਮੰਗਣੀ ਹੈ, ਤੇ ਜੇਕਰ ਤੁਸੀਂ ਇਹ ਕਰ ਲਿਆ ਤਾਂ ਯਕੀਨ ਮੰਨੋ ਤੁਹਾਡੇ ਜੀਵਨ ਵਿੱਚ ਧਨ ਦੀ ਅਜਿਹੀ ਵਰਖਾ ਹੋਵੇਗੀ ਜਿਸ ਦੀ ਤੁਸੀਂ ਕਲਪਨਾ ਵੀ ਨਹੀਂ ਕੀਤੀ ਹੋਵੇਗੀ। ਤੁਹਾਡੀ ਤਿਜੋਰੀ ਕਦੇ ਖਾਲੀ ਨਹੀਂ ਰਹੇਗੀ ਅਤੇ ਤੁਹਾਡੇ ਘਰ ਵਿੱਚ ਮਾਂ ਲਕਸ਼ਮੀ ਦਾ ਸਥਾਈ ਵਾਸ ਹੋ ਜਾਵੇਗਾ। ਇਸ ਵੀਡੀਓ ਨੂੰ ਅੰਤ ਤੱਕ ਧਿਆਨ ਨਾਲ ਦੇਖੋ, ਕਿਉਂਕਿ ਇਹ ਕੋਈ ਸਧਾਰਨ ਟੋਟਕਾ ਜਾਂ ਉਪਾਅ ਨਹੀਂ ਹੈ, ਬਲਕਿ ਕਰਮ ਅਤੇ ਕਿਸਮਤ ਦਾ ਗੂੜ੍ਹਾ ਰਹੱਸ ਹੈ ਜਿਸ ਨੂੰ ਮੈਂ ਅੱਜ ਤੁਹਾਡੇ ਸਾਹਮਣੇ ਉਜਾਗਰ ਕਰਨ ਜਾ ਰਿਹਾ ਹਾਂ। ਤਾਂ ਆਓ ਮੇਰੇ ਨਾਲ ਇਸ ਰਹੱਸਮਈ ਯਾਤਰਾ ਤੇ ਚੱਲੋ ਅਤੇ ਜਾਣੋ ਉਹ ਇੱਕ ਗੱਲ ਜੋ ਕਿਸੇ ਵਿਧਵਾ ਇਸਤਰੀ ਤੋਂ ਚੁਪਕੇ ਨਾਲ ਮੰਗ ਲੈਣ ਤੇ ਤੁਹਾਡੀ ਕਿਸਮਤ ਬਦਲ ਸਕਦੀ ਹੈ। ਦੋਸਤੋ, ਸਾਡੇ ਹਿੰਦੂ ਧਰਮ ਵਿੱਚ ਹਰ ਵਿਅਕਤੀ ਅਤੇ ਹਰ ਰਿਸ਼ਤਾ ਆਪਣੇ ਆਪ ਵਿੱਚ ਵਿਸ਼ੇਸ਼ ਹੈ, ਪਰ ਜੀਵਨ ਦੀਆਂ ਕੁਝ ਅਵਸਥਾਵਾਂ ਅਜਿਹੀਆਂ ਹੁੰਦੀਆਂ ਹਨ ਜਦੋਂ ਇਨਸਾਨ ਦਾ ਜੁੜਾਵ ਈਸ਼ਵਰ ਨਾਲ ਹੋਰ ਗਹਿਰਾ ਹੋ ਜਾਂਦਾ ਹੈ। ਜਦੋਂ ਕੋਈ ਇਸਤਰੀ ਆਪਣਾ ਸੰਧੂਰ, ਆਪਣਾ ਸੁਹਾਗ ਖੋ ਦਿੰਦੀ ਹੈ ਤਾਂ ਉਹ ਜੀਵਨ ਦੀ ਉਸ ਅੱਗ ਵਿੱਚੋਂ ਤਪ ਕੇ ਨਿਕਲਦੀ ਹੈ ਜੋ ਉਸ ਨੂੰ ਸਧਾਰਨ ਤੋਂ ਅਸਧਾਰਨ ਬਣਾ ਦਿੰਦੀ ਹੈ। ਸਮਾਜ ਦੀਆਂ ਨਜ਼ਰਾਂ ਵਿੱਚ ਉਹ ਵਿਚਾਰੀ ਅਤੇ ਇਕੱਲੀ ਲੱਗ ਸਕਦੀ ਹੈ, ਪਰ ਅਧਿਆਤਮਿਕ ਦ੍ਰਿਸ਼ਟੀ ਤੋਂ ਉਹ ਅਤਿਅੰਤ ਸ਼ਕਤੀਸ਼ਾਲੀ ਹੋ ਜਾਂਦੀ ਹੈ। ਉਸ ਦਾ ਤਿਆਗ, ਉਸ ਦਾ ਮੌਨ, ਉਸ ਦਾ ਤਪ, ਉਸ ਦੀ ਹਰ ਸਾਹ ਵਿੱਚ ਉਹ ਊਰਜਾ ਘੁਲ ਜਾਂਦੀ ਹੈ ਜੋ ਕਿਸੇ ਯੋਗੀ ਜਾਂ ਤਪੱਸਵੀ ਤੋਂ ਘੱਟ ਨਹੀਂ ਹੁੰਦੀ। ਉਸ ਦਾ ਬਾਹਰੀ ਸ਼ਿੰਗਾਰ ਭਾਵੇਂ ਮਿਟ ਜਾਂਦਾ ਹੈ, ਪਰ ਉਸ ਦਾ ਅੰਦਰੂਨੀ ਤੇਜ ਕਈ ਗੁਣਾ ਵੱਧ ਜਾਂਦਾ ਹੈ।
ਮਾਂ_ਲਕਸ਼ਮੀ ਕੇਵਲ ਉੱਥੇ ਨਿਵਾਸ ਕਰਦੀ ਹੈ ਜਿੱਥੇ ਮਨ ਸ਼ੁੱਧ ਹੋਵੇ, ਕਰਮ ਨਿਰਮਲ ਹੋਵੇ ਅਤੇ ਜਿੱਥੇ ਕਿਸੇ ਤਪੱਸਵੀ ਦਾ ਆਸ਼ੀਰਵਾਦ ਹੋਵੇ। ਅਤੇ ਇੱਕ ਵਿਧਵਾ ਇਸਤਰੀ ਜਿਸ ਨੇ ਆਪਣੇ ਜੀਵਨ ਦਾ ਸਭ ਤੋਂ ਵੱਡਾ ਦੁੱਖ ਸਹਿਆ ਹੈ, ਉਹ ਕਿਸੇ ਜਿਉਂਦੀ ਤਪਸਵਿਨੀ ਤੋਂ ਘੱਟ ਨਹੀਂ। ਉਸ ਦਾ ਵੈਰਾਗ ਹੀ ਉਸ ਦੀ ਸਭ ਤੋਂ ਵੱਡੀ ਸ਼ਕਤੀ ਬਣ ਜਾਂਦਾ ਹੈ। ਉਹ ਇੱਕ ਚੀਜ਼ ਜੋ ਚੁਪਕੇ ਨਾਲ ਮੰਗਣੀ ਹੈ। ਹੁਣ ਪ੍ਰਸ਼ਨ ਉੱਠਦਾ ਹੈ, ਅਜਿਹੀ ਇਸਤਰੀ ਤੋਂ ਸਾਨੂੰ ਕੀ ਮੰਗਣਾ ਚਾਹੀਦਾ ਹੈ? ਧਨ, ਵਸਤਰ, ਕੋਈ ਵਸਤੂ ਨਹੀਂ? ਨਹੀਂ, ਇਹ ਸਭ ਬਹੁਤ ਛੋਟੀਆਂ ਗੱਲਾਂ ਹਨ। ਇੱਥੇ ਜਿਸ ਚੀਜ਼ ਦੀ ਗੱਲ ਹੈ ਉਹ ਭੌਤਿਕ ਨਹੀਂ ਬਲਕਿ ਆਤਮਿਕ ਹੈ। ਤੁਹਾਨੂੰ ਵਿਧਵਾ ਇਸਤਰੀ ਤੋਂ ਜੋ ਮੰਗਣਾ ਹੈ ਉਹ ਹੈ ਉਸਦੇ ਦੁੱਖਾਂ ਦਾ ਇੱਕ ਛੋਟਾ ਜਿਹਾ ਅੰਸ਼। ਤੁਸੀਂ ਹੈਰਾਨ ਹੋ ਗਏ ਹੋਵੋਗੇ ਨਾ? ਤੁਸੀਂ ਸੋਚ ਰਹੇ ਹੋਵੋਗੇ ਕਿ ਕੋਈ ਕਿਸੇ ਤੋਂ ਦੁੱਖ ਕਿਉਂ ਮੰਗੇਗਾ? ਇਹੀ ਉਹ ਰਹੱਸ ਹੈ ਜਿਸ ਨੂੰ ਵੱਡੇ ਵੱਡੇ ਗਿਆਨੀ ਵੀ ਨਹੀਂ ਸਮਝ ਪਾਉਂਦੇ। ਇਹੀ ਕਰਮ ਦਾ ਉਹ ਸੂਖਮ ਸਿਧਾਂਤ ਹੈ ਜਿਸ ਨੂੰ ਅੱਜ ਮੈਂ ਤੁਹਾਡੇ ਸਾਹਮਣੇ ਸਪਸ਼ਟ ਕਰਾਂਗਾ। ਦੁੱਖ ਮੰਗਣ ਨਾਲ ਖੁਸ਼ਹਾਲੀ ਕਿਵੇਂ ਮਿਲਦੀ ਹੈ? ਜਦੋਂ ਕੋਈ ਇਸਤਰੀ ਆਪਣੇ ਪਤੀ ਨੂੰ ਗਵਾਉਂਦੀ ਹੈ ਤਾਂ ਉਹ ਜੀਵਨ ਦੀ ਸਭ ਤੋਂ ਵੱਡੀ ਪ੍ਰੀਖਿਆ ਵਿੱਚੋਂ ਗੁਜ਼ਰਦੀ ਹੈ। ਇਹ ਦੁੱਖ ਉਸਦੇ ਕਈ ਜਨਮਾਂ ਦੇ ਪਾਪਾਂ ਨੂੰ ਇੱਕੋ ਸਾਹ ਵਿੱਚ ਜਲਾ ਕੇ ਭਸਮ ਕਰ ਦਿੰਦਾ ਹੈ। ਉਹ ਦੁੱਖ ਦੀ ਅੱਗ ਵਿੱਚ ਤਪ ਕੇ ਕੁੰਦਨ ਬਣ ਜਾਂਦੀ ਹੈ। ਉਸਦੇ ਅੱਥਰੂ ਅਤੇ ਆਹਾਂ ਉਸਦੇ ਕਰਮਾਂ ਦੀ ਮੈਲ ਧੋ ਦਿੰਦੀਆਂ ਹਨ। ਇਸ ਪ੍ਰਕਿਰਿਆ ਵਿੱਚ ਉਹ ਇੰਨੀ ਸ਼ੁੱਧ ਅਤੇ ਸ਼ਕਤੀਸ਼ਾਲੀ ਹੋ ਜਾਂਦੀ ਹੈ ਕਿ ਉਸਦੀ ਪ੍ਰਾਰਥਨਾ, ਉਸਦਾ ਆਸ਼ੀਰਵਾਦ ਅਤੇ ਇੱਥੋਂ ਤੱਕ ਕਿ ਉਸਦਾ ਸ਼ਰਾਪ ਵੀ ਅਤਿਅੰਤ ਪ੍ਰਭਾਵਸ਼ਾਲੀ ਹੋ ਜਾਂਦਾ ਹੈ। ਜਦੋਂ ਤੁਸੀਂ ਨਿਰਸਵਾਰਥ ਭਾਵ ਨਾਲ ਕਰੁਣਾ ਨਾਲ ਭਰ ਕੇ ਮਨ ਹੀ ਮਨ ਪ੍ਰਾਰਥਨਾ ਕਰਦੇ ਹੋ, ਹੇ ਮਾਂ, ਤੁਹਾਡੀ ਪੀੜਾ ਦਾ ਇੱਕ ਛੋਟਾ ਜਿਹਾ ਕਣ ਮੈਨੂੰ ਦੇ ਦਿਓ ਤਾਂ ਕਿ ਤੁਹਾਡਾ ਬੋਝ ਹਲਕਾ ਹੋਵੇ, ਤਾਂ ਤੁਸੀਂ ਅਸਲ ਵਿੱਚ ਦੁੱਖ ਨਹੀਂ ਮੰਗ ਰਹੇ ਹੁੰਦੇ। ਤੁਸੀਂ ਬ੍ਰਹਮੰਡ ਨੂੰ ਇਹ ਸੰਦੇਸ਼ ਦੇ ਰਹੇ ਹੁੰਦੇ ਹੋ ਕਿ ਤੁਸੀਂ ਇੰਨੇ ਦਿਆਲੂ ਹੋ ਕਿ ਕਿਸੇ ਹੋਰ ਦਾ ਦੁੱਖ ਘੱਟ ਕਰਨ ਲਈ ਖੁਦ ਕਸ਼ਟ ਸਹਿਣ ਨੂੰ ਤਿਆਰ ਹੋ। ਇਹੀ ਉਹ ਪਲ ਹੈ ਜਦੋਂ ਤੁਹਾਡੀ ਕਿਸਮਤ ਦੇ ਦਰਵਾਜ਼ੇ ਬੰਦ ਦਰਵਾਜ਼ੇ ਖੁੱਲ੍ਹਣ ਲੱਗਦੇ ਹਨ। ਗਰੀਬੀ ਕੇਵਲ ਧਨ ਦੀ ਕਮੀ ਨਹੀਂ ਹੈ, ਇਹ ਇੱਕ ਆਤਮਿਕ ਰੁਕਾਵਟ ਹੈ। ਜਦੋਂ ਤੁਸੀਂ ਕਿਸੇ ਹੋਰ ਦੇ ਦੁੱਖ ਵਿੱਚ ਹਿੱਸੇਦਾਰ ਬਣਨ ਦੀ ਹਿੰਮਤ ਕਰਦੇ ਹੋ ਤਾਂ ਤੁਹਾਡੀ ਚੇਤਨਾ ਦਾ ਵਿਸਤਾਰ ਹੁੰਦਾ ਹੈ। ਜਦੋਂ ਮੈਂ ਵਿੱਚੋਂ ਨਿਕਲ ਕੇ ਅਸੀਂ ਦੀ ਭਾਵਨਾ ਵਿੱਚ ਪ੍ਰਵੇਸ਼ ਕਰਦੇ ਹੋ ਅਤੇ ਇਹੀ ਭਾਵਨਾ ਮਾਂ_ਲਕਸ਼ਮੀ ਨੂੰ ਸਭ ਤੋਂ ਪਿਆਰੀ ਹੈ। ਕਰਮ ਦਾ ਗਣਿਤ ਇਹੀ ਕਹਿੰਦਾ ਹੈ ਕਿ ਜਦੋਂ ਤੁਸੀਂ ਕਿਸੇ ਦੇ ਦੁੱਖ ਦਾ ਅੰਸ਼ ਮੰਗਦੇ ਹੋ ਤਾਂ ਤੁਸੀਂ ਉਸਦੇ ਕਰਮਿਕ ਬੋਝ ਦਾ ਇੱਕ ਅੰਸ਼ ਆਪਣੇ ਉੱਪਰ ਲੈਣ ਦੀ ਪੇਸ਼ਕਸ਼ ਕਰਦੇ ਹੋ। ਇਹ ਸਭ ਤੋਂ ਵੱਡਾ ਪੁੰਨ ਹੈ।
ਜੋ ਯੱਗ ਅਤੇ ਦਾਨ ਤੋਂ ਵੀ ਵੱਧ ਕੇ ਹੈ, ਕਿਉਂਕਿ ਇਸ ਵਿੱਚ ਕੋਈ ਸਵਾਰਥ ਜਾਂ ਦਿਖਾਵਾ ਨਹੀਂ ਹੁੰਦਾ। ਜਦੋਂ ਤੁਸੀਂ ਇਹ ਸੋਚਦੇ ਹੋ, ਕਰਦੇ ਹੋ, ਤਾਂ ਉਸਦੇ ਦੁੱਖ ਦਾ ਇੱਕ ਹਿੱਸਾ ਤੁਹਾਡੇ ਹਿੱਸੇ ਵਿੱਚ ਆਉਂਦਾ ਹੈ, ਪਰ ਉਹ ਦੁੱਖ ਬਣ ਕੇ ਤੁਹਾਨੂੰ ਨਹੀਂ ਮਿਲਦਾ। ਇਹੀ ਭਾਵਨਾ ਉਸ ਨਕਾਰਾਤਮਕ ਊਰਜਾ ਨੂੰ ਸਕਾਰਾਤਮਕ ਊਰਜਾ ਵਿੱਚ ਬਦਲ ਦਿੰਦੀ ਹੈ ਅਤੇ ਇਹ ਪੁੰਨ ਤੁਹਾਡੇ ਪਾਪਾਂ ਨੂੰ ਭਸਮ ਕਰ ਦਿੰਦਾ ਹੈ। ਇਹੀ ਰੁਕਾਵਟਾਂ ਹਟਣ ਤੇ ਤੁਹਾਡੇ ਜੀਵਨ ਵਿੱਚ ਧਨ ਅਤੇ ਖੁਸ਼ਹਾਲੀ ਦਾ ਪ੍ਰਵਾਹ ਸ਼ੁਰੂ ਹੋ ਜਾਂਦਾ ਹੈ। ਕੀ ਸਾਨੂੰ ਸਿੱਧੇ ਵਿਧਵਾ ਇਸਤਰੀ ਨੂੰ ਕਹਿਣਾ ਚਾਹੀਦਾ ਹੈ? ਬਿਲਕੁਲ ਨਹੀਂ। ਅਜਿਹਾ ਕਰਨ ਨਾਲ ਉਹ ਤੁਹਾਨੂੰ ਗਲਤ ਸਮਝ ਸਕਦੀ ਹੈ ਜਾਂ ਹੋਰ ਜ਼ਿਆਦਾ ਦੁਖੀ ਹੋ ਸਕਦੀ ਹੈ। ਇਹ ਇੱਕ ਗੁਪਤ ਕਿਰਿਆ ਹੈ ਜਿਸ ਨੂੰ ਚੁੱਪਚਾਪ ਬਿਨਾਂ ਜਤਾਏ ਕਰਨਾ ਹੈ। ਸਹੀ ਵਿਅਕਤੀ ਦੀ ਚੋਣ। ਸਭ ਤੋਂ ਪਹਿਲਾਂ ਆਪਣੇ ਆਸ-ਪਾਸ ਅਜਿਹੀ ਵਿਧਵਾ ਇਸਤਰੀ ਲੱਭੋ ਜੋ ਅਭਾਵ ਵਿੱਚ ਹੋਵੇ ਜਾਂ ਸਾਤਵਿਕ ਜੀਵਨ ਜੀ ਰਹੀ ਹੋਵੇ। ਮੁੱਖ ਗੱਲ ਹੈ ਕਿ ਤੁਹਾਡੇ ਮਨ ਵਿੱਚ ਉਹਨਾਂ ਪ੍ਰਤੀ ਸ਼ਰਧਾ ਅਤੇ ਕਰੁਣਾ ਹੋਵੇ। ਹੁਣ ਉਹਨਾਂ ਦੀ ਗੁਪਤ ਰੂਪ ਨਾਲ ਮਦਦ ਕਰੋ, ਜਿਵੇਂ ਨੰਬਰ ਇੱਕ, ਚੁੱਪਚਾਪ ਉਹਨਾਂ ਦੇ ਘਰ ਰਾਸ਼ਨ ਰਖਵਾ ਦਿਓ। ਨੰਬਰ ਦੋ, ਕਿਸੇ ਹੋਰ ਦੇ ਹੱਥੋਂ ਪੈਸੇ ਭਿਜਵਾ ਦਿਓ। ਨੰਬਰ ਤਿੰਨ, ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਦਾ ਖਰਚਾ ਗੁਪਤ ਰੂਪ ਵਿੱਚ ਚੁੱਕ ਲਓ। ਨੰਬਰ ਚਾਰ, ਠੰਡ ਵਿੱਚ ਕੰਬਲ ਜਾਂ ਗਰਮ ਕੱਪੜੇ ਪਹੁੰਚਾ ਦਿਓ। ਮਦਦ ਵੱਡੀ ਹੋਵੇ ਜਾਂ ਛੋਟੀ, ਮਹੱਤਵ ਇਸ ਦਾ ਗੁਪਤ ਰਹਿਣਾ ਹੈ, ਕਿਉਂਕਿ ਜਿਵੇਂ ਹੀ ਤੁਸੀਂ ਆਪਣੀ ਮਦਦ ਦਾ ਬਖਾਨ ਕਰਦੇ ਹੋ, ਉਸ ਦਾ ਪੁੰਨ ਨਸ਼ਟ ਹੋ ਜਾਂਦਾ ਹੈ। ਗੁਪਤ ਦਾਨ ਦਾ ਫਲ ਅਣਗਿਣਤ ਗੁਣਾ ਵੱਧ ਜਾਂਦਾ ਹੈ। ਮਨ ਹੀ ਮਨ ਪ੍ਰਾਰਥਨਾ। ਮਦਦ ਕਰਦੇ ਸਮੇਂ ਚਾਹੇ ਤੁਸੀਂ ਖੁਦ ਸਮਾਨ ਰੱਖੋ ਜਾਂ ਕਿਸੇ ਦੇ ਮਾਧਿਅਮ ਨਾਲ, ਉਸ ਪਲ ਆਪਣੀਆਂ ਅੱਖਾਂ ਬੰਦ ਕਰਕੇ ਮਨ ਹੀ ਮਨ ਪ੍ਰਾਰਥਨਾ ਕਰੋ, ਹੇ ਮਾਂ, ਮੈਂ ਤੁਹਾਡੇ ਤਿਆਗ ਅਤੇ ਤਪ ਨੂੰ ਪ੍ਰਣਾਮ ਕਰਦਾ ਹਾਂ। ਮੈਂ ਤੁਹਾਡੀ ਪੀੜਾ ਨੂੰ ਸਮਝਦਾ ਹਾਂ। ਮੈਂ ਚਾਹੁੰਦਾ ਹਾਂ ਕਿ ਤੁਹਾਡਾ ਬੋਝ ਕੁਝ ਹਲਕਾ ਹੋਵੇ। ਕਿਰਪਾ ਕਰਕੇ ਆਪਣੇ ਦੁੱਖ ਦਾ ਇੱਕ ਕਣ ਮੈਨੂੰ ਪ੍ਰਦਾਨ ਕਰੋ। ਮੈਂ ਇਸ ਨੂੰ ਸੁਭਾਗ ਸਮਝ ਕੇ ਸਵੀਕਾਰ ਕਰਦਾ ਹਾਂ ਅਤੇ ਤੁਹਾਡੇ ਦੁੱਖ ਦਾ ਸਾਂਝੀਦਾਰ ਬਣਦਾ ਹਾਂ। ਬਸ ਇਹੀ ਪ੍ਰਾਰਥਨਾ ਹੈ, ਇਹੀ ਉਹ ਮੰਗ ਹੈ ਜਿਸ ਬਾਰੇ ਮੈਂ ਸ਼ੁਰੂ ਵਿੱਚ ਕਿਹਾ ਸੀ। ਇਸ ਤੋਂ ਬਾਅਦ ਇਸ ਕਿਰਿਆ ਨੂੰ ਭੁੱਲ ਜਾਓ, ਫਲ ਦੀ ਚਿੰਤਾ ਨਾ ਕਰੋ। ਜਿਵੇਂ ਬੀਜ ਬੀਜਣ ਤੋਂ ਬਾਅਦ ਅੰਕੁਰਿਤ ਹੋਣ ਦਾ ਸਮਾਂ ਦਿੱਤਾ ਜਾਂਦਾ ਹੈ, ਉਂਝ ਹੀ ਇਹ ਕਰਮ ਵੀ ਸਮੇਂ ਦੇ ਨਾਲ ਫਲ ਦੇਵੇਗਾ। ਹੌਲੀ-ਹੌਲੀ ਤੁਸੀਂ ਦੇਖੋਗੇ ਕਿ ਜੀਵਨ ਵਿੱਚ ਚਮਤਕਾਰ ਹੋਣ ਲੱਗੇ ਹਨ, ਅਟਕੇ ਹੋਏ ਕੰਮ ਬਣਨ ਲੱਗਣਗੇ, ਧਨ ਦੇ ਨਵੇਂ ਸਾਧਨ ਖੁੱਲਣ ਲੱਗਣਗੇ, ਕਰਜ਼ਾ ਉਤਰਨ ਲੱਗੇਗਾ ਤੇ ਘਰ ਪਰਿਵਾਰ ਵਿੱਚ ਸ਼ਾਂਤੀ ਸਥਾਪਿਤ ਹੋਣ ਲੱਗੇਗੀ। ਤੁਹਾਨੂੰ ਲੱਗੇਗਾ ਕਿ ਕੋਈ ਅਦ੍ਰਿਸ਼ ਸ਼ਕਤੀ ਤੁਹਾਡੀ ਮਦਦ ਕਰ ਰਹੀ ਹੈ। ਇਹ ਕੋਈ ਜਾਦੂਈ ਛੜੀ ਨਹੀਂ ਹੈ, ਇਹ ਕਰਮ ਦੇ ਸਿਧਾਂਤ ਤੇ ਚੱਲਦਾ ਹੈ। ਜਿੰਨਾ ਸ਼ੁੱਧ ਤੁਹਾਡਾ ਭਾਵ ਹੋਵੇਗਾ, ਉਨੀ ਜਲਦੀ ਅਤੇ ਉਨਾ ਹੀ ਵੱਡਾ ਫਲ ਮਿਲੇਗਾ। ਜਿੰਨਾ ਤੁਸੀਂ ਦੂਜਿਆਂ ਦੇ ਦੁੱਖ ਦਾ ਬੋਝ ਹਲਕਾ ਕਰੋਗੇ, ਓਨਾ ਹੀ ਤੁਹਾਡਾ ਜੀਵਨ ਸੁੱਖ ਅਤੇ ਖੁਸ਼ਹਾਲੀ ਨਾਲ ਭਰਦਾ ਜਾਵੇਗਾ।
ਅਗਲੀ ਵਾਰ ਜਦੋਂ ਤੁਸੀਂ ਕਿਸੇ ਵਿਧਵਾ ਨੂੰ ਦੇਖੋ ਤਾਂ ਉਸ ਨੂੰ ਦਇਆ ਦੀ ਨਹੀਂ, ਸਨਮਾਨ ਦੀ ਦ੍ਰਿਸ਼ਟੀ ਨਾਲ ਦੇਖੋ। ਉਸ ਨੂੰ ਇੱਕ ਤਪਸਵਿਨੀ ਮੰਨੋ ਅਤੇ ਜੇਕਰ ਤੁਹਾਡੇ ਅੰਦਰ ਸੱਚੀ ਕਰੁਣਾ ਜਾਗੇ ਤਾਂ ਗੁਪਤ ਰੂਪ ਵਿੱਚ ਉਸ ਦੀ ਮਦਦ ਕਰੋ ਅਤੇ ਉਸ ਦੇ ਦੁੱਖ ਦਾ ਇੱਕ ਕਣ ਮੰਗ ਲਓ। ਇਹ ਕਣ ਤੁਹਾਡੇ ਜੀਵਨ ਤੋਂ ਕੰਗਾਲੀ ਦਾ ਪਹਾੜ ਹਟਾ ਦੇਵੇਗਾ ਤੇ ਤੁਹਾਡੇ ਜੀਵਨ ਨੂੰ ਸੁੱਖ ਖੁਸ਼ਹਾਲੀ ਨਾਲ ਭਰ ਦੇਵੇਗਾ। ਇਸ ਗਿਆਨ ਨੂੰ ਆਪਣੇ ਜੀਵਨ ਵਿੱਚ ਉਤਾਰੋ, ਕਰਮ ਅਤੇ ਭਾਵ ਦੀ ਸ਼ੁੱਧਤਾ ਤੇ ਵਿਸ਼ਵਾਸ ਰੱਖੋ, ਫਿਰ ਦੇਖੋ ਤੁਹਾਡਾ ਜੀਵਨ ਕਿਵੇਂ ਬਦਲਦਾ ਹੈ। ਜੇਕਰ ਤੁਹਾਨੂੰ ਇਹ ਰਹੱਸ ਮਹੱਤਵਪੂਰਨ ਲੱਗਾ ਹੋਵੇ ਤਾਂ ਵੀਡੀਓ ਨੂੰ ਲਾਈਕ ਕਰੋ ਅਤੇ ਇਸ ਗਿਆਨ ਨੂੰ ਦੂਜਿਆਂ ਤੱਕ ਵੀ ਪਹੁੰਚਾਓ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।